ਹੱਕ ਇੱਥੇ ਰੱਖ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਰਿਹਾ ਕਰੋ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਰਿਹਾ ਕਰੋ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਰਿਹਾ ਕਰੋ। ਭਾਰਤੀ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ।
ਆ ਜਦੋਂ ਇਹ ਲੋਕ ਜਿੱਤ ਜਾਂਦੇ ਆ, ਉਦੋਂ ਇਹ ਕੰਪਨੀਆਂ ਦੀ ਗੱਲ ਕਰਦੇ, ਉਦੋਂ ਪਾਰਟੀਆਂ ਦੀ ਗੱਲ ਕਰਦੇ ਆ। ਇਹ ਸਾਰੀਆਂ ਦਿੱਲੀ ਤੋਂ ਚੱਲੀਆਂ ਹੋਈਆਂ ਪਾਰਟੀਆਂ, ਕੋਈ ਦਿੱਲੀ ਨਾਲ ਰਲੀਆਂ ਹੋਈਆਂ ਸੀਗੀਆਂ। ਅੱਜ ਤੱਕ ਦਿੱਲੀ ਦੀ ਗੱਲ ਕੀਤੀ, ਪੰਜਾਬ ਦੀ ਗੱਲ ਤਾਂ ਕਿਸੇ ਨੇ ਨਹੀਂ ਕੀਤੀ। ਇਹਨਾਂ ਤੇ ਸਾਡੇ ਧਰਮ, ਹਰ ਧਰਮ ਨੂੰ ਡੋਬ ਕੇ ਰੱਖ ਦਿੱਤਾ। ਇਹ ਕਿਸੇ ਵਾਸਤੇ ਸਕੇ ਨਹੀਂ ਜੇ। ਇਹਨਾਂ ਨੇ ਹਰ ਬੰਦੇ ਨੂੰ ਮਾਰੂਗਾ। ਜੇ ਆਪਾਂ ਆਖੀਏ ਫਲਾਣੇ ਦੇ ਸਕੇ ਆ, ਢੀਂਗੜੇ ਦੇ ਸਕੇ ਆ, ਸਿਰਫ ਇਹ ਆਪਣੀ ਰੋਟੀਆਂ ਸੇਕਦੇ ਜੇ ਤੇ ਆਪਣੇ ਵਾਸਤੇ ਆਪਣੇ ਘਰ ਭਰਦੇ ਆ ਤੇ ਪਾਰਟੀ ਦੀ ਗੱਲ ਕਰਦੇ ਆ, ਕੰਪਨੀਆਂ ਦੀਆਂ ਗੱਲਾਂ ਕਰਦੇ ਆ। ਇਹ ਸਾਡੀ ਲੋਕਾਂ ਦੇ ਹੱਕ ਦੀ ਆਵਾਜ਼ ਕੋਈ ਨਹੀਂ ਉਠਾਉਂਦਾ ਤੇ ਨਾ ਹੀ ਕਿਸੇ ਨੇ ਉਠਾਉਣੀ ਆ। ਇਸ ਕਰਕੇ ਸਾਨੂੰ ਚੰਗੇ ਲੋਕਾਂ ਨੂੰ ਅੱਗੇ ਲਿਆਉਣਾ ਪਊਗਾ। ਤੇ ਜਿਹੜਾ ਅੱਜ ਦੋਹਰਾ ਮਾਪਦੰਡ, ਦੋਹਰਾ ਕਾਨੂੰਨ ਬਣਾਈ ਬੈਠੀ ਆ ਪੰਜਾਬ ਵਾਸਤੇ ਸੈਂਟਰਲ ਗਵਰਨਮੈਂਟ ਜਾਂ ਪੰਜਾਬ ਸਰਕਾਰ ਨਾਲ ਰਲ ਕੇ, ਕਿਉਂਕਿ ਟੁੱਟੀ ਚੋਰਾਂ ਨਾਲ ਰਲ ਚੁੱਕੀ ਆ। ਜਿਹੜੀ ਇਹ ਦੋਹਰਾ ਕਾਨੂੰਨ ਬਣਾ ਕੇ ਬੈਠੇ ਸਿੱਖ ਕੌਮ ਵਾਸਤੇ ਜਾਂ ਦੂਜਿਆਂ ਵਾਸਤੇ ਵੀ ਇਹ
ਨਾ ਤੁਰਨਾ ਸੀਗਾ। ਬਾਕੀ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਜਿਹੜੀ ਸਾਡੀ ਸਰਕਾਰ ਆ, ਉਹਨੂੰ ਦੋਹਰਾ ਕਾਨੂੰਨ ਨਹੀਂ ਬਣਾਉਣਾ ਚਾਹੀਦਾ।
ਉੱਚੀ ਬੋਲੋ ਜੀ, ਉੱਚੀ।
ਪੰਜਾਬ ਵਾਸਤੇ ਜਾਂ ਸਿੱਖਾਂ ਵਾਸਤੇ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ।
ਨਹੀਂ ਤੇ ਆਪਾਂ ਵੇਖੋ, ਗਿੱਲ ਸਾਹਿਬ ਕਹਿ ਚੁੱਕੇ ਆ ਵੀ ਉਦੋਂ ਤੱਕ ਚੱਲਾਂਗੇ ਜਦੋਂ ਤੱਕ ਰਿਜ਼ਲਟ ਨਹੀਂ ਆਉਂਦੇ।
ਤੇ ਉਹ ਤਾਂ ਰਿਹਾ ਕਰਾ ਕੇ ਛੱਡਾਂਗੇ ਜੀ। ਇੱਕ ਅਸੀਂ ਤੇ ਅੱਜ ਪਹਿਲਾ ਦਿਨ ਆ, ਇੱਥੇ ਕਾਫਲੇ ਗਾਂਹ ਫੜਨੇ ਆ।
ਅੱਛਾ ਜੀ।
ਕਾਫਲੇ ਬਣਨੇ ਆ ਗਾਂਹ, ਇਹ ਜਿਹੜਾ ਤਗੜੇ ਕਾਫਲੇ ਹੋਣਗੇ। ਅੱਜ ਤਾਂ ਪਹਿਲਾ ਦਿਨ ਆ, ਇੱਥੇ ਸੁਣਾ ਹੀ ਦਿੱਤਾ ਵੀ ਇਹਨੂੰ ਰਿਹਾ ਕਰ ਦਿਓ, ਸਾਨੂੰ ਮਜਬੂਰ ਨਾ ਕਰਿਓ ਵੀ ਹੋਰ ਸਾਨੂੰ ਧੁੱਪਾਂ 'ਚ ਬਹਿਣਾ ਪਵੇ।
ਤੇ ਕੋਈ ਸਾਫ਼ ਸਾਫ਼ ਕੋਈ ਮੈਸੇਜ ਦੇਣਾ ਚਾਹੁੰਦੇ ਸੰਗਤ ਨੂੰ ਜਾਂ ਸਰਕਾਰ ਨੂੰ?
ਮੈਂ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ ਆ। ਬਾਕੀ ਸੰਗਤ ਨੂੰ ਵੀ ਕਹਿੰਦਾ ਵੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨਾਲ ਜੁੜੋ ਤੇ ਤਗੜੇ ਹੋ ਕੇ ਜਿਹੜੇ ਜਿੱਥੇ ਆਪਣਾ ਧੱਕਾਸ਼ਾਹੀ ਹੋ ਰਹੀ ਉੱਥੇ ਇਨਸਾਫ ਲੈ ਸਕੋ।
ਤੁਹਾਨੂੰ ਦਾ ਸਾਰਿਆਂ ਨੂੰ ਪਤਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਤੋਂ MP ਬਣੇ ਨੇ ਔਰ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਤਾਦਾਦ ਦੇ ਨਾਲ ਉਹਨਾਂ ਨੇ ਜਿਹੜੀ ਆ ਉਹ ਜਿੱਤ ਪ੍ਰਾਪਤ ਕੀਤੀ ਹੈ। ਬਾਵਜੂਦ ਇਸ ਦੇ ਜਿਹੜੀ ਆ ਕੇਂਦਰ ਸਰਕਾਰ ਆ ਜਿਹੜੀ ਆ ਜਾਂ ਪੰਜਾਬ ਸਰਕਾਰ ਆ, ਇਹ ਉਹਨਾਂ ਦੇ ਨਾਲ ਧੱਕਾ ਕਰ ਰਹੀ ਆ। ਉਹਨਾਂ ਦੇ ਉੱਤੇ ਇੱਕ ਮੇਰੇ ਖਿਆਲ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਇੱਕ ਵੀ ਉਹਨਾਂ ਦੇ ਉੱਤੇ ਕੋਈ FIR ਨਹੀਂ, ਨਾ ਕੋਈ ਸਰਕਾਰ ਜਿਹੜੀ ਆ ਕੋਈ ਸਬੂਤ ਪੇਸ਼ ਕਰ ਸਕੀ ਵੀ ਉਹਨੇ ਗੁਨਾਹ ਕਿਆ ਕਰਿਆ ਵਾ। ਤੁਸੀਂ ਕਿਸੇ ਤੇ ਵੀ ਪਰਚਾ ਕਰੋਗੇ, ਉਹਨਾਂ ਦੇ ਸਾਥੀਆਂ ਤੇ ਪਰਚਾ ਕਰੋਗੇ, ਅਗਲਾ ਥਾਣੇ ਜਾਊਗਾ।
ਉਹ ਥਾਣੇ ਜਾਊਗਾ, ਨਾ ਕਿ ਉਹ ਕੇਂਦਰ ਸਰਕਾਰ ਕੋਲੇ ਜਾਊਗਾ, ਨਾ ਕੋਈ ਪੰਜਾਬ ਸਰਕਾਰ ਕੋਲ। ਥਾਣੇ ਜਾਣਾ ਹੁੰਦਾ, ਥਾਣੇ ਗਏ ਸੀ, ਐਡਾ ਵੱਡਾ ਕੀ ਗੁਨਾਹ ਕਰ ਲਿਆ? ਲੇਕਿਨ ਸਰਕਾਰ ਦੀ ਜਿਹੜੀ ਨੀਤ ਆ ਤੇ ਨੀਤੀ ਆ, ਉਹ ਬਹੁਤ ਮਾੜੀ ਆ। ਸਿੱਖਾਂ ਦੇ ਲਈ ਹੋਰ ਆ, ਪੰਜਾਬੀਆਂ ਦੇ ਲਈ ਹੋਰ ਆ, ਤੇ ਜਿਹੜੀ ਆ ਹੋਰ ਜਿਹੜੀਆਂ ਸਟੇਟਾਂ ਉਹਨਾਂ ਲਈ ਹੋਰ ਆ। ਇਹਨਾਂ ਦੇ ਤਾਂ ਜਿਹੜੇ ਗੈਂਗਸਟਰ ਵੀ ਨੇ, ਉਹ ਇਹਨਾਂ ਦੇ ਰਾਸ਼ਟਰਵਾਦੀ ਨੇ। ਸਾਡੇ ਜਿਹੜੇ ਪੰਜਾਬ ਪ੍ਰਸਤ ਨੇ ਲੋਕ, ਠੀਕ ਹੈ ਨਾ, ਉਹ ਨਸ਼ੇ ਵੀ ਛਡਾਉਣ, ਉਹ ਇਹਨਾਂ ਦੇ ਲਈ ਜਿਹੜੇ ਨੇ, ਜਿਹੜੀ ਇਹ ਸਰਕਾਰ ਦੇ ਖਿਲਾਫ ਆਵਾਜ਼ ਪੰਜਾਬ ਦੇ ਲਈ ਚੱਕਦੇ ਨੇ। ਹਰ ਇੱਕ ਇਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਪੰਜਾਬ ਸਰਕਾਰ ਵੀ ਚਾਹੁੰਦੀ ਆ, ਕੇਂਦਰ ਸਰਕਾਰ ਵੀ, ਜਿਹੜੀ ਸਾਡੇ ਖਿਲਾਫ ਜਿਹੜੀ ਆਵਾਜ਼ ਆ ਨਾ, ਉਹ ਇਹ ਕਹਿੰਦੇ ਆ ਵੀ ਰਾਸ਼ਟਰ ਵਿਰੋਧੀ ਆਵਾਜ਼ ਆ, ਉਹਨੂੰ ਇਹ ਰਾਸ਼ਟਰ ਵਿਰੋਧੀ ਆਵਾਜ਼ ਮੰਨਦੇ ਨੇ ਜਿਹੜੀ ਹੱਕਾਂ ਦੀ ਆਵਾਜ਼।
ਅੱਛਾ, ਚਲੋ ਇੱਕ ਗੱਲ ਹੋਰ ਦੱਸੋ ਨਾ ਕਿ ਜਿਵੇਂ ਅੰਮ੍ਰਿਤਪਾਲ ਦੇ ਨੂੰ ਆਪਾਂ ਬਦਨਾਮੀ ਕਹਿ ਲਈਏ ਜਾਂ ਕਿਵੇਂ ਕਹਿ ਸਕਦੇ ਹਾਂ ਕਿ ਜਿਹੜਾ ਉਹਦੇ ਭਾਈ ਸਾਹਿਬ ਕੋਲੋਂ ਥੋੜ੍ਹੀ ਜਿਹੀ ਮਾਤਰਾ ਵੀ ਨਸ਼ਾ ਫੜਿਆ ਗਿਆ, ਇੱਕ ਜ਼ਿਲ੍ਹੇ ਦਾ ਮੁਖੀ ਆ ਕੇ ਉਹਦੀ ਪ੍ਰੈਸ ਕਾਨਫਰੰਸ ਵੀ ਕਰ ਗਿਆ, ਕੀ ਕਹਿੰਦੇ ਹੋ?
ਦੇਖੋ, ਬਸ ਸਾਨੂੰ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਲੱਗਦਾ। ਤੁਸੀਂ ਉਹਦਾ ਫੇਸ ਦੇਖੋ, ਸਾਰੇ ਪੰਜਾਬ ਦੀ ਜਨਤਾ, ਪੂਰਾ ਦੁਨੀਆ ਦੇਖ ਰਹੀ ਹੈ ਵੀ ਐਡਾ ਵੱਡਾ ਜਵਾਨ, ਐਡਾ ਵੱਡਾ ਉਹਦਾ ਚਿਹਰਾ ਜਿਹੜਾ ਹੈਗਾ, ਸ਼ੇਰ ਵਰਗਾ ਮੂੰਹ ਉਸਦਾ। ਜਿਹੜੇ ਜਿਹੜੇ ਹੁੰਦੇ ਨੇ ਨਸ਼ਾ ਕਰਦੇ ਨੇ, ਉਹ ਇਦਾਂ ਦੇ ਚਿਹਰੇ ਹੁੰਦੇ ਨੇ? ਉਹਨਾਂ ਦੀਆਂ ਤਾਂ ਹੱਡੀਆਂ ਦਿਸਦੀਆਂ ਨੇ, ਜਾਭਾਂ ਨਿਕਲੀਆਂ ਹੁੰਦੀਆਂ ਤੋਂ ਹੱਡ ਸਾਰੇ ਦੇ ਉਹ ਤੁਸੀਂ ਲੱਗਦਾ ਵੀ ਉਹਦੇ ਤੋਂ ਵੀ ਉਹ ਨਸ਼ਾ ਕਰਦੇ ਨੇ? ਇਹਦਾ ਤੁਸੀਂ ਕਿਸੇ ਨੂੰ ਵੀ ਇੱਥੇ ਰਾਹ ਰਾਹ ਵਾਟੇ ਘੇਰ ਲਓ, ਠੀਕ ਹੈ ਨਾ, ਕਿਸੇ ਦੇ ਵੀ ਜਿਹੜੀ ਆ ਸਰਕਾਰ।
ਉਹ ਇਲਾਕਾ ਪਿਛੜ ਜਾਣਾ ਜੇ ਇਹਨਾਂ ਨੂੰ ਬਾਹਰ ਨਾ ਕੋਈ ਇਹੋ ਜਿਹੀ ਕੋਈ ਇਹਦੇ ਤੇ ਕੋਈ ਖਾਸ ਐਡਾ ਪਰਚਾ ਵੀ ਹੈ ਨਹੀਂ ਵੀ ਜਿਹਨੂੰ ਅਸੀਂ NSA ਲਾ ਕੇ ਬਾਹਰ ਕੱਢਿਆ। ਸਾਡੀ ਸਰਕਾਰ ਤੱਕ ਇਹ ਜਿਹੜੀ ਮੰਗ ਆ, ਇਹਨੂੰ ਪਹੁੰਚਦੀ ਕਰੋ, ਕਿਉਂਕਿ ਇਹਦੇ ਵਿੱਚ ਲਿਖਿਆ ਸੀ ਪਹਿਲਾਂ ਵੀ ਜਿਹੜੇ MP MLA ਬਣਾ ਬਣਾ ਆਪਾਂ ਜੇਲ੍ਹਾਂ ਚੋਂ ਬਾਹਰ ਕੱਢੇ, ਉਹਨਾਂ ਦਾ ਵੇਰਵਾ ਮੈਂ ਦਿੱਤਾ ਹੋਇਆ ਇਹਦੇ ਵਿੱਚ ਵੀ ਇਹਦੇ ਉਸੇ ਕਾਨੂੰਨ ਦੇ ਅਨੁਸਾਰ ਵੀ ਜੇ ਕਾਨੂੰਨ ਇੱਕ ਵਾ ਭਾਰਤ ਦੇ ਵਿੱਚ, ਤਾਂ ਫਿਰ ਇੱਕ ਕਾਨੂੰਨ ਹੀ ਸਾਰਿਆਂ ਲਈ ਵਰਤਿਆ ਜਾਣਾ ਚਾਹੀਦਾ, ਨਾ ਕਿ ਇੱਕ ਕੌਮ ਲਈ ਕਾਨੂੰਨ ਵੱਖਰਾ ਹੋਵੇ, ਦੂਜਿਆਂ ਲਈ ਵੱਖਰਾ ਹੋਵੇ, ਇਹ ਨਹੀਂ ਹੋਣਾ। ਇਹ ਸਾਡੀ ਬੇਨਤੀ ਪ੍ਰਵਾਨ ਕਰੋ ਔਰ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਓ ਕਿ ਤੁਸੀਂ ਇਹ ਮੰਗ ਪੱਤਰ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿਓ।
ਸਾਰੇ ਇੱਥੇ ਭਾਈ ਭਾਈ ਸਾਡੇ ਇੱਕ ਮੁਸਲਿਮ ਭਾਈ ਜਿਹੜੇ ਪਾਣੀ ਦੀ ਸੇਵਾ ਕਰ ਰਹੇ ਨੇ, ਜਲ ਵਰਤਾ ਰਹੇ ਨੇ, ਔਰ ਇੱਕ ਸਾਡੇ ਹਿੰਦੂ ਭਾਜੀ ਉਹ ਵੀ ਨਾਲ ਬਿੱਲਾ ਲਾ ਕੇ ਖਲੋਤੇ ਨੇ ਜੀ। ਤੇ ਇਹ ਤੋਂ ਵਧੀਆ ਹੁਣ ਤੁਹਾਨੂੰ ਮੈਂ ਦੱਸਾਂ ਭਾਈ ਏਕਤਾ ਦੀ ਕੀ ਮਿਸਾਲ ਹੋ ਸਕਦੀ ਆ। ਆਪਾਂ ਗੱਲਬਾਤ ਕਰਦੇ ਥੋੜ੍ਹੀ ਜਿਹੀ ਇਹਨਾਂ ਦੇ ਨਾਲ। ਸਰ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਬੜੀ ਦੂਰੋਂ ਆਏ ਹੋ, ਥੋੜ੍ਹਾ ਜਿਹਾ ਸ਼ੋਰ ਸ਼ਰਾਬਾ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਕਿਸਾਨਾਂ ਨੂੰ ਜੇ ਅੰਮ੍ਰਿਤਪਾਲ ਜੀ ਉਹਨੂੰ ਰਿਹਾ ਕਰੀਏ ਤੇ ਗਲਤ ਗੱਲ ਹੈ, ਉਹਨੂੰ ਉੱਥੇ ਬੰਦ ਕੀਤਾ ਹੋਇਆ ਹੈ। ਇੱਕ MP ਹੋ ਕਰਕੇ ਉਹਨੂੰ ਬੰਦ ਕੀਤਾ ਹੋਇਆ, ਗਲਤ ਗੱਲ ਹੈ। ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਪਹੁੰਚਿਆ, ਅਸੀਂ ਰਿਕੁਐਸਟ ਕਰਦੇ ਹਾਂ ਸਰਕਾਰ ਤੋਂ ਵੀ ਤੇ ਸੈਂਟਰ ਸਰਕਾਰ ਤੋਂ ਵੀ, ਉਹਨੂੰ ਛੇਤੀ ਛੇਤੀ ਕਰਕੇ ਰਿਹਾ ਕਰੀਏ।
ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਸਰ, ਜਿਹੜਾ MP ਬਣ ਕੇ ਜਿੱਤ ਕੇ ਆਇਆ ਹੈਗਾ, ਉਹਨੂੰ ਰਿਹਾ ਕਰਨਾ ਬੇਹੱਦ ਜ਼ਰੂਰੀ ਹੈ।
ਹਾਂਜੀ ਹਾਂਜੀ, ਮਤਲਬ ਤੁਹਾਡਾ ਕਹਿਣ ਦਾ ਭਾਵ ਰਿਹਾ ਹੋਣਾ ਚਾਹੀਦਾ?
ਉਹਨੂੰ ਜਲਦੀ ਤੋਂ ਜਲਦੀ ਰਿਹਾ ਕਰਨਾ ਚਾਹੀਦਾ ਹੈ। ਹੋਣਾ ਚਾਹੀਦਾ।
ਬਿਲਕੁਲ ਜੀ, ਤੇ।
ਬਿਲਕੁਲ ਹੋਣਾ ਚਾਹੀਦਾ।